ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹੈ। ਤੇ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਨਵੇਂ ਟੌਪਿਕ ਤੇ। ਤੇ ਜਿਵੇਂ ਆਪਣੇ ਕੋਲੇ ਪੁਰਾਣੀ ਟੀ-ਸ਼ਰਟ ਹੈ, ਇਹਨੂੰ ਆਪਾਂ ਯੂਜ ਵਿੱਚ ਲਿਆਵਾਂਗੇ। ਇਹ ਪਾਟ ਗਈ, ਇੱਥੋਂ ਵੇਖੋ ਫਟੀ ਹੋਈ ਹੈ ਤੇ ਇਹਨੂੰ ਆਪਾਂ ਹੁਣ ਵਰਤਾਂਗੇ। ਵਰਤਣ ਦਾ ਤਰੀਕਾ ਦੱਸਾਂਗੇ ਕਿਵੇਂ ਵਰਤਣਾ ਇਹਨੂੰ ਆਪਾਂ। ਤੇ ਇਹਦੇ ਤੋਂ ਆਪਾਂ ਬਹੁਤ ਹੀ ਵਧੀਆ ਪੋਚਾ ਬਣਾਵਾਂਗੇ। ਤੇ ਕਿਉਂਕਿ ਜਿਹੜਾ ਟੀ-ਸ਼ਰਟ ਦਾ ਕੱਪੜਾ ਹੁੰਦਾ ਬਹੁਤ ਹੀ ਜਲਦੀ ਪਾਣੀ ਸੋਖਦਾ ਤੇ ਇਹਦੇ ਨਾਲ ਜਿਹੜਾ ਪੋਚਾ ਹੈ ਉਹ ਵੀ ਬਹੁਤ ਵਧੀਆ ਲੱਗਦਾ। ਤਾਂ ਇਹਦਾ ਆਪਾਂ ਬਹੁਤ ਹੀ ਵਧੀਆ ਪੋਚਾ ਬਣਾਵਾਂਗੇ। ਤਾਂ ਪਹਿਲੋਂ ਆਪਾਂ ਇਹਦੇ ਪਤਲੇ ਪਤਲੇ ਪੀਸ ਕੱਟ ਲੈਣੇ ਆ, ਇਸ ਤਰ੍ਹਾਂ ਪਤਲੇ ਪਤਲੇ ਪੀਸ ਕੱਟ ਲਾਂਗੇ ਸਾਰੀ ਟੀ-ਸ਼ਰਟ ਦੇ ਇਸ ਤਰ੍ਹਾਂ। ਆ ਦੇਖੋ, ਸਾਰੀ ਟੀ-ਸ਼ਰਟ ਦੇ ਆਪਾਂ ਪੀਸ ਕੱਟ ਲੈਣੇ ਆ, ਜਿੰਨੇ ਵੀ ਪੀਸ ਬਣਨਗੇ ਆਪਾਂ ਓਨੇ ਕੱਟ ਲੈਣੇ ਆ ਪਤਲੇ ਪਤਲੇ। ਆ ਦੇਖੋ, ਇਸ ਤਰ੍ਹਾਂ ਪੀਸ ਕੱਟ ਲੈਣੇ ਤੇ ਇਹਨੂੰ ਆਪਾਂ ਐਵੇਂ ਮਾੜਾ ਜਿਹਾ ਨਾ ਖਿੱਚ ਕੇ ਇਸ ਤਰ੍ਹਾਂ ਕਰ ਲੈਣਾ ਕੱਪੜੇ ਨੂੰ ਖਿੱਚ ਕੇ। ਸਾਰੀਆਂ ਜਿੰਨੇ ਵੀ ਆਪਾਂ ਪੀਸ ਕੱਟਣੇ ਨਾ, ਖਿੱਚ ਕੇ ਉਹਨਾਂ ਨੂੰ ਐਵੇਂ ਕਰ ਲੈਣਾ। ਇਹ ਜਿਹੜਾ ਨਾ ਕੱਪੜਾ ਬਹੁਤ ਵਧੀਆ ਹੁੰਦਾ ਤੇ ਐਵੇਂ ਲੂਜ ਹੋ ਜਾਂਦਾ, ਸਟਿਚੇਬਲ ਕੱਪੜਾ ਹੁੰਦਾ ਤੇ ਇਸ ਤਰ੍ਹਾਂ ਹੋ ਜਾਏਗਾ। ਇਹ ਦੇਖੋ, ਰਬੜ ਦੀ ਤਰ੍ਹਾਂ ਇਸ ਤਰ੍ਹਾਂ ਬਣ ਜਾਏਗਾ। ਸਾਰੇ ਪੀਸ ਕੱਟ ਕੇ ਆਪਾਂ ਐਵੇਂ ਬਣਾ ਲੈਣੇ ਆ। ਪਹਿਲਾਂ ਸਾਰੇ ਪੀਸ ਕੱਟਾਂਗੇ ਤੇ ਪਹਿਲਾਂ ਐਵੇਂ ਇਹਨਾਂ ਨੂੰ ਕਰ ਲਾਂਗੇ। ਆ ਵੇਖੋ, ਇਹ ਵੀ ਕਰ ਲੈਂਦੇ ਆਪਾਂ। ਇਹ ਜਿਹੜਾ ਥੱਲੇ ਥੋੜ੍ਹੀ ਜਿਹੀ ਲੱਗੀ ਹੋਈ ਹੈ ਸਿਉਣ, ਇਹਦੇ ਕਰਕੇ ਨਹੀਂ, ਬਾਕੀ ਆਪਾਂ ਪੀਸ ਕੱਟ ਕੇ ਤੇ ਫਿਰ ਇਸੇ ਤਰ੍ਹਾਂ ਆਪਾਂ ਸਾਰੇ ਇਹਦੇ ਵਾਂਗੂ ਬਣਾ ਲੈਣੇ। ਲਓ ਜੀ, ਤੇ ਸਾਰੇ ਪੀਸ ਆਪਣੇ ਤਿਆਰ ਹੋ ਗਏ, ਸਾਰੇ ਪੀਸ ਕੱਟ ਲਏ ਆਪਾਂ। ਤੇ ਹੁਣ ਆਪਾਂ ਬਣਾਉਣਾ ਦੱਸਦੇ ਤੁਹਾਨੂੰ ਪੋਚਾ ਕਿਵੇਂ ਬਣਾਉਣਾ ਆਪਾਂ ਤੇ ਬਣਾ ਕੇ ਤੁਹਾਨੂੰ ਦੱਸਾਂਗੇ। ਆ ਵੇਖੋ, ਸਾਰੀਆਂ ਆਪਾਂ ਜਿਹੜੇ ਇਹਦੇ ਪੀਸ ਕੱਟ ਲਏ ਤੇ ਇਹਨਾਂ ਨੂੰ ਖਿੱਚ ਕੇ ਆਪਾਂ ਇਹਨਾਂ ਨੂੰ ਸਟ੍ਰੈਚੇਬਲ ਹੁੰਦੇ ਤੇ ਇਸ ਤਰ੍ਹਾਂ ਹੋ ਗਏ ਰਬੜ ਦੀ ਤਰ੍ਹਾਂ। ਤੇ ਹੁਣ ਆਪਾਂ ਇਹਦਾ ਬਣਾਵਾਂਗੇ ਪੋਚਾ। ਹਾਂਜੀ, ਤੇ ਆਪਾਂ ਇਸ ਤਰ੍ਹਾਂ ਇੱਕ ਲੰਮਾ ਧਾਗਾ ਲੈਣਾ ਮੋਟਾ ਸਾਰਾ ਤੇ ਇਹਦੇ ਤੇ ਆਪਾਂ ਹੁਣ ਇਹਨਾਂ ਨੂੰ ਬਣਾਵਾਂਗੇ। ਪੋਚੇ ਨੂੰ ਕਿਵੇਂ ਬਣਾਉਣਾ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਇੱਕ ਪੀਸ ਲੈ ਲੈਂਦੇ ਹਾਂ ਪਹਿਲੋਂ ਇਹਦਾ, ਜਿਹੜਾ ਆਪਾਂ ਟੀ-ਸ਼ਰਟ ਤੇ ਬਣਾਏ ਆ। ਤੇ ਇਸ ਤਰ੍ਹਾਂ ਇਹ ਪੀਸ ਆਪਣਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਡਬਲ, ਇਸ ਤਰ੍ਹਾਂ ਡਬਲ ਕਰਕੇ ਤੇ ਜਿਹੜਾ ਆਪਣਾ ਆਹ ਜੋੜ ਥੱਲੇ ਆਵੇ, ਫਿਰ ਆਪਾਂ ਇੱਥੋਂ ਕਟਿੰਗ ਕਰ ਦਾਂਗੇ ਇਹਦੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਕੁ ਇੱਥੋਂ ਛੱਡ ਕੇ ਨਾ ਫਿਰ ਇੱਥੋਂ ਕਰਨਾ ਤੇ ਇਹਨੂੰ ਇਹਦੇ ਵਿੱਚ ਦੀ ਐਂ ਕਰ ਦੇਣਾ। ਆਹ ਦੇਖੋ, ਕੱਸ ਦੇਣਾ ਪੂਰਾ। ਦੇਖੋ, ਇਸ ਤਰ੍ਹਾਂ ਬਣ ਜੂਗਾ। ਆਹ ਦੇਖੋ, ਸਾਰੇ ਹੀ ਆਪਾਂ ਐਵੇਂ ਕਰਾਂਗੇ। ਹੁਣ ਇੱਕ ਹੋਰ ਤੁਹਾਨੂੰ ਲਾ ਕੇ ਵਿਖਾ ਦਿੰਨੀ ਮੈਂ। ਦੇਖੋ, ਜਿਵੇਂ ਇਸ ਤਰ੍ਹਾਂ ਇਹਦੇ ਨਾਲੋਂ ਹੀ ਆਪਾਂ ਹੁਣ ਜਿਹੜਾ ਅੱਗੇ ਲਾਇਆ ਉਹਦੇ ਨਾਲੋਂ ਹੀ ਇੱਥੇ ਲਾਵਾਂਗੇ, ਨਾਲ ਦੀ ਬਿਲਕੁਲ ਨਾਲੋਂ ਇਹਦੇ ਵਿੱਚ ਦੀ ਕੱਢ ਦੇਣਾ ਇਸ ਤਰ੍ਹਾਂ, ਤੇ ਇਹ ਜਿਹੜਾ ਕੱਸਿਆ ਜਾਊਗਾ ਆਪਣਾ ਇਹਦੇ ਨਾਲ ਜੋੜ ਦਾਂਗੇ, ਇਹਦੇ ਨਾਲ ਜੋੜ ਦੇਣਾ ਬਿਲਕੁਲ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਹੀ ਸਾਰੇ ਬਣਾ ਲੈਂਦੇ ਹਾਂ ਆਪਾਂ ਪਹਿਲਾਂ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਲਓ ਜੀ, ਤੇ ਜਿਹੜੇ ਆਪਾਂ ਟੀ ਸ਼ਰਟਾਂ ਦੇ ਪੀਸ ਕੱਟੇ ਸੀ ਸਾਰੇ ਆਪਾਂ ਲਾ ਦਿੱਤੇ। ਵੇਖੋ, ਇਸ ਤਰ੍ਹਾਂ ਕਰਕੇ ਸਾਰੇ ਲੱਗ ਗਏ ਇੱਥੇ, ਆਪਾਂ ਸਾਰੇ ਲਾਤੇ ਜਿੰਨੇ ਵੀ ਹੈਗੇ ਸੀ। ਤੇ ਜੇ ਤੁਹਾਡੇ ਕੋਲ ਦੋ ਟੀ ਸ਼ਰਟਾਂ ਤੇ ਹੋਰ ਦੋ ਇੱਕੋ ਕਲਰ ਦੇ ਲਾ ਦਿਓ, ਜਾਂ ਕੋਈ ਹੋਰ ਕਲਰ ਇੱਕੋ ਲਾ ਸਕਦੇ ਹੋ ਦੋ ਕਲਰਾਂ ਦੇ। ਤੇ ਇਸ ਤਰ੍ਹਾਂ ਆਪਣਾ ਇਹ ਸਾਰਾ ਤਿਆਰ ਹੋ ਗਿਆ। ਆਪਾਂ ਇੱਕ ਟੀ ਸ਼ਰਟ ਦਾ ਹੀ ਲਾਏ ਆ ਪੀਸ, ਤੇ ਜੇ ਤੁਹਾਡੇ ਕੋਲ ਦੋ ਆ ਤੇ ਪੁਰਾਣੀਆਂ ਟੀ ਸ਼ਰਟਾਂ ਤੇ ਦੋ ਦਾ ਵੀ ਲਾ ਲਓ, ਥੋੜ੍ਹਾ ਜਿਹਾ ਵਧੀਆ ਭਾਰਾ ਬਣ ਜਾਏਗਾ ਪੋਚਾ ਤੁਹਾਡਾ। ਤੇ ਹੁਣ ਆਪਾਂ ਕੀ ਕਰਨਾ, ਇੱਕ ਆਪਾਂ ਨੂੰ ਚਾਹੀਦੀ ਪੈਪ। ਇਸ ਤਰ੍ਹਾਂ ਪੈਪ ਦੇ ਉੱਤੇ ਇਸ ਤਰ੍ਹਾਂ ਪਹਿਲਾਂ ਕੱਪੜਾ ਵਲੇਟ ਲਾਂਗੇ ਆਪਾਂ। ਇਹ ਵੀ ਬਾਜੂ ਦਾ ਕੱਪੜਾ ਜਿਹੜਾ ਆਪਾਂ ਲਾਇਆ ਸੀ ਟੀ ਸ਼ਰਟ ਦਾ, ਇਸ ਤਰ੍ਹਾਂ ਕਰਕੇ ਇਹਦੇ ਤੇ ਵਲੇਟ ਦਿੰਨੇ ਆ ਪਹਿਲਾਂ, ਕਿਉਂਕਿ ਫਿਰ ਆਪਣਾ ਨਾ ਤਿਲਕੂਗਾ ਨਾ, ਇਸ ਕਰਕੇ ਇਹਦੇ ਉੱਤੇ ਆਪਾਂ ਵਲੇਟ ਦਿੰਨੇ ਐਵੇਂ ਇਸ ਤਰ੍ਹਾਂ ਕਰਕੇ। ਇਹਨੂੰ ਵਲੇਟ ਕੇ ਤੇ ਉੱਤੋਂ ਆਪਾਂ ਚੰਗੀ ਤਰ੍ਹਾਂ ਬੰਨ੍ਹ ਦਾਂਗੇ। ਹਾਂਜੀ, ਤੇ ਵੇਖੋ ਇਸ ਤਰ੍ਹਾਂ ਆਪਾਂ ਨਾ ਇਹਦੇ ਨਾਲ ਦੇ ਕੱਪੜੇ ਨਾਲ ਇਸ ਤਰ੍ਹਾਂ ਬੰਨ੍ਹ ਦੇਣਾ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ, ਇਸ ਤਰ੍ਹਾਂ ਕਰਕੇ ਬੰਨ੍ਹ ਦਾਂਗੇ ਘੁੱਟ ਕੇ। ਇਸ ਟੁੱਟ ਗਿਆ ਥੋੜ੍ਹਾ ਜਿਹਾ, ਇਸ ਤਰ੍ਹਾਂ ਘੁੱਟ ਕੇ ਬੰਨ੍ਹ ਦਿਓ। ਜੇ ਤੁਹਾਡੇ ਕੋਲ ਮੋਟਾ ਧਾਗਾ ਤਾਂ ਉਹਦੇ ਨਾਲ ਬੰਨ੍ਹ ਦਿਓ, ਨਹੀਂ ਤਾਂ ਇਹਦੇ ਨਾਲ ਬੰਨ੍ਹ ਦਿਓ। ਤੇ ਇਸ ਤਰ੍ਹਾਂ ਹੀ ਆਪਾਂ ਇੱਥੇ ਵੀ ਬੰਨ੍ਹ ਦਾਂਗੇ। ਲਓ ਜੀ, ਤੇ ਇਸੇ ਤਰ੍ਹਾਂ ਆਪਾਂ ਇਹਨੂੰ ਬੰਨ੍ਹ ਦਿੱਤਾ। ਤੇ ਹੁਣ ਆਪਾਂ ਜਿਹੜਾ ਪੋਚਾ ਬਣਾਇਆ, ਇਹ ਵਾਲੀ ਚੀਜ਼ ਬਣਾਈ ਹੈ, ਆਪਾਂ ਇਹਦੇ ਉੱਤੇ ਇਸ ਤਰ੍ਹਾਂ ਵਲ ਦਿਆਂਗੇ, ਬੰਨ੍ਹ ਦਿਆਂਗੇ ਇਹਨੂੰ ਵੀ ਘੁੱਟ ਕੇ ਇਸ ਤਰ੍ਹਾਂ ਬਰਾਬਰ ਲਿਆ ਕੇ ਘੁੱਟ ਕੇ ਬੰਨ੍ਹਣੀ ਹੈ ਇਸ ਤਰ੍ਹਾਂ ਕਰਕੇ। ਦੇਖੋ, ਜਿਹੜਾ ਜਿਹੜਾ ਪੀਸ ਦੂਸਰਾ ਇੱਧਰਲੇ ਬੰਨਣ ਵਾਲਾ ਆਪਾਂ ਬਾਹਰ ਕੱਢਾਂਗੇ, ਇਹਦੇ ਨਾਲ ਬੰਨਾਂਗੇ ਘੁੱਟ ਕੇ ਆਹ ਵਾਲਾ ਇਸ ਤਰ੍ਹਾਂ ਘੁੱਟ ਕੇ ਬੰਨਣਾ ਤਾਂ ਕਿ ਖੁੱਲੇ ਨਾ, ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਬੰਨ੍ਹ ਦੇਣਾ। ਵੇਖੋ, ਲਓ ਜੀ, ਤੇ ਇਸੇ ਤਰ੍ਹਾਂ ਆਪਾਂ ਘੁੱਟ ਕੇ ਇਹਨੂੰ ਬੰਨ੍ਹ ਲਿਆ ਇੱਥੋਂ, ਪੂਰਾ ਘੁੱਟ ਕੇ, ਤਾਂ ਜੋ ਖੁੱਲ੍ਹੇ ਨਾ। ਤੇ ਹੁਣ ਆਪਾਂ ਜਿਹੜੇ ਥੱਲੋਂ ਜਿਹੜੇ ਵਾਧੇ ਘਟਦੇ ਆ, ਉਹ ਕੱਟ ਦਿਆਂਗੇ, ਬਰਾਬਰ ਕਰ ਦਿਆਂਗੇ। ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਘਰ ਦੇ ਵਿੱਚ ਫ੍ਰੀ ਦੇ ਵਿੱਚ ਆਪਣਾ ਪੋਚਾ ਤਿਆਰ ਹੁੰਦਾ ਘਰੇ। ਇਹ ਜਿਹੜੇ ਆਲਤੂ ਫਾਲਤੂ ਥੱਲੇ ਨੇ, ਇਹ ਕੱਟ ਦਿਆਂਗੇ ਇਸ ਤਰ੍ਹਾਂ ਕਰਕੇ। ਦੇਖੋ ਤੇ ਆਪਣਾ ਕਿੰਨਾ ਸੋਹਣਾ ਪੋਚਾ ਤਿਆਰ ਹੋ ਗਿਆ। ਇਹਨੂੰ ਤੁਸੀਂ ਜਿਵੇਂ ਮਰਜ਼ੀ ਵਰਤ ਸਕਦੇ ਘਰੇ, ਕਿਉਂਕਿ ਟੀ ਸ਼ਰਟਾਂ ਆਪਣੇ ਘਰੇ ਆਮ ਹੀ ਪਾਟੀਆਂ ਪੁਰਾਣੀਆਂ ਹੁੰਦੀਆਂ, ਤੇ ਇਹਦੇ ਤੋਂ ਆਪਾਂ ਪੋਚਾ ਬਣਾ ਕੇ ਤਿਆਰ ਕਰ ਸਕਦੇ ਹਾਂ ਇਸ ਤਰ੍ਹਾਂ। ਦੇਖੋ, ਬਾਜ਼ਾਰ ਵਰਗਾ ਹੀ ਸੇਮ ਹੋਇਆ। ਤੇ ਇਹਨੂੰ ਆਪਾਂ ਲਾ ਕੇ ਵੀ ਵਿਖਾਉਣੇ ਹੁਣ ਤੁਹਾਨੂੰ। ਲਓ ਜੀ, ਤੇ ਹੁਣ ਆਪਾਂ ਲਾ ਕੇ ਵੀ ਵਿਖਾਉਣੇ ਤੁਹਾਨੂੰ ਪੋਚਾ। ਦੇਖੋ, ਆ ਦੇਖੋ ਕਿੰਨਾ ਸੋਹਣਾ ਆਪਣਾ ਪੋਚਾ ਬਣ ਕੇ ਤਿਆਰ ਹੋਇਆ, ਤੇ ਕੋਈ ਵੀ ਆਪਣਾ ਰੁਪਈਆ ਵੀ ਖਰਚ ਨਹੀਂ ਆਇਆ ਇਹਦੇ ਤੇ। ਤੇ ਬਹੁਤ ਹੀ ਵਧੀਆ ਟੀ-ਸ਼ਰਟ ਦੇ ਕੱਪੜੇ ਨਾਲ ਪੋਚਾ ਲੱਗਦਾ, ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਤਿਆਰ ਕਰ ਸਕਦੇ ਹੋ ਪੋਚਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਵੇਸਟ ਜੇ ਟੀ-ਸ਼ਰਟ ਜਾਂ ਕੋਈ ਲੋਅਰ ਹੈ ਤਾਂ ਉਹਦੇ ਤੋਂ ਤੁਸੀਂ ਬਣਾ ਕੇ ਜ਼ਰੂਰ ਵੇਖਿਓ। ਦੇਖੋ, ਬਹੁਤ ਹੀ ਵਧੀਆ ਬਣਿਆ ਆਪਣਾ ਪੋਚਾ।